ਨੋ ਜੀ 1 ਮਿੰਟ ਵਾਸਤੇ ਸਾਰੀ ਸ਼ਾਂਤੀ ਰੱਖੋ ਅੰਦਰ ਦਾ ਬੋਲ ਨਹੀਂ ਪਹਨੋ ਸਾਰਿਆਂ ਨੂੰ ਚੁੱਪ ਕਰਿਓ ਜੀ ਇਹ ਦੇ ਸੁਣ ਕੇ ਖੁਸ਼ੀ ਵੀ ਹੋਊਗੀ ਕਿ ਸਰਦਾਰ ਹਜਨੇਸੋ ਧਾਮੀ ਸਾਹਿਬ ਇੱਕ ਬਹੁਤ ਨੇਕ ਇਨਸਾਨ ਨੇ ਬਹੁਤ ਇਮਾਨਦਾਰ ਨੇ ਦਲੇਰ ਨੇ ਕੁਰਬਾਨੀ ਵਾਲੇ ਨੇ ਕਾਬਲ ਨੇ ਧਾਰਮਿਕ ਨੇ ਜੋ ਇੱਕ ਇਨਸਾਨ ਚ ਗੁਣ ਪਰਮਾਤਮਾ ਕਿਸੇ ਕਿਸੇ ਦਿਂਦਾ ਜਿਹੜੇ ਕਿ ਨਾ ਚਲੇ ਇਸ ਕਰਕੇ ਅੱਜ ਸਾਰਾ ਪੰਜਾਬ ਸਾਰੀ ਸੰਗਤ ਸਾਰਾ ਸਿੱਖ ਜਗਤ ਤੇ 10ਵੀਂ ਪਾਰਟੀ ਵੱਲੋਂ ਸਸਵੀਰ ਸਿੰਘ ਬਾਦਲ ਜੀ ਪਾਰਟੀ ਵੱਲੋਂ ਸੇਖੋਂ ਸਾਹਿਬ ਜਨਵੇਜਾ ਸਿੰਘ ਪਾਰਟੀ ਵੱਲੋਂ ਪਹਿਲਾਂ ਵੀ ਸਾਰੇ ਮੈਂਬਰ ਐਸਟੀਪੀਸੀ ਆਏ ਐ ਐਗਜ਼ੀਕਟਿਵ ਆਈ ਹੋਰ ਸੰਗਤ ਵੀ ਬਹੁਤ ਆਈ ਹੈ ਸਾਰੇ ਨੇ ਅਪੀਲ ਕੀਤੀ ਅੱਜ ਮੈਂ ਬੇਨਤੀ ਕਰਦਾ ਕਿ ਸਮਾਂ ਦੇਖ ਕਰਕੇ ਤਾਂ ਮਿਸਾਲ ਹੁਣ ਤੁਹਾਨੂੰ ਇਹ ਸਾਰੀ ਜਿਹੜੀ ਧਾਰਮਿਕ ਗੁਆਈ ਹੈ ਇਹ ਆਪ ਸਾਹਮਣੀ ਚਾਹੀਦੀ ਹੈ ਇਸ ਵੇਲੇ ਸਮੇਂ ਦੀ ਲੋੜ ਹੈ ਔਰ ਤੁਹਾਡੀ ਸਾਨੂੰ ਸੂਬੇ ਨੂੰ ਪਾਰਟੀ ਨੂੰ ਧਰਮ ਨੂੰ ਜ਼ਰੂਰਤ ਹੈ ਤਾਂ ਕਿ ਇਹ ਸਾਰਾ ਜੋ ਹੈ ਤੁਸੀਂ ਸੰਭਾਲੋ ਕਿ ਤਕੜੇ ਹੋ ਕੇ ਆਪਾਂ ਇਹ ਸੇਵਾ ਕਰੀਏ ਇਹ ਤੁਹਾਨੂੰ ਸਾਡੇ ਸਾਰੇ ਵੱਲੋਂ ਬੇਨਤੀ ਹੈ ਜੋ ਮੈਨੂੰ ਉਮੀਦ ਹੈ ਕਿ ਤੁਸੀਂ ਸਾਡੀ ਬੇਨਤੀ ਨੂੰ ਮਨਜ਼ੂਰ ਕਰੋਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜੀ ਦਾ ਨਾਮ ਸਰ ਜੀ ਦਾ ਨਾਮ ਆਪਣਾ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਆਪਣੀ ਬੜੇ ਲੰਮੇ ਸਮੇ ਤੋਂ ਬਕਬਕ ਹਨ ਹਮਨੂਮ ਜਾਨੀ ਅਮਰ ਜਰਮਣੀ ਗੌਰ ਦੁਆਰਾ ਪ੍ਰਬੰਧਕ ਮਤੀ ਦੇ ਮੈਂਬਰ ਸਹਿਬਾਨ ਸਿੰਘ ਸਹਿਬਾਨ ਤੇ ਸ਼ੋਮਨੀ ਕਾਲੀਦਲ ਬਲੋਂ ਬਾਰ-ਬਾਰ ਮੇਰੇ ਫੇਸ ਬਲ ਦਾ ਕਿਹਾ ਜਾ ਰਿਹਾ ਤੁਸੀਂ ਤੋਸਤੀਪਾ ਵਾਪਸ ਲਾਓ ਉਹਦੇ ਬਾਰੇ ਮੈਂ ਪਹਿਲਾਂ ਵੀ ਕਲੀਅਰ ਕਰ ਚੁੱਕਾ ਸੀ ਕੱਲ ਐਜੈਕਟ ਕਮੇਟੀ ਨੇ ਉਹ ਜਿਹੜਾ ਮਤਾ ਸੀ ਉਹਦੇ ਅਨੁਸਾਰ ਇਹ ਤਸਕੀਬਾ ਮੇਰਾ ਨਾਮ ਮਨਜ਼ੂਰ ਕਰ ਦਿੱਤਾ ਤੇ ਅੱਜ ਸਾਰੀ ਲੀਡਰਸ਼ਿਪ ਉਪਦਾਰ ਸਕੂਬ ਸਿੰਘ ਤੇ ਸਾਡੇ ਸ਼ਾਮੀ ਕਮੇਟੀ ਦੇ ਮੈਂਬਰ ਪਹੁੰਚੇ ਆ ਤੋਂ ਇਹਨਾਂ ਦੀ ਹੁਕਮਿਆਂ ਤੇ ਇੱਕ ਪੰਦਾ ਸਿਰ ਮੱਤੇ ਤੇ ਮੈਂ ਇਹ ਤੋਂ ਬਾਅਦ ਚਾਰ ਦਿਨ ਤੋਂ ਬਾਅਦ ਜਾ ਕੇ ਆਪਣੀ ਜਿਹੜੀ ਸੇਵਾ ਆ ਦੁਬਾਰਾ ਤੋਂ ਸੰਭਾਲ ਲਈ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਲਾਈ ਵੀ ਕੀਤਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਪਹਿਲੇ ਖਾਲੀ ਦਲਦੇਵ ਦਲਨ ਸਾਹਿਬ ਹੁੰਦੜ ਸਾਹਿਬ ਨੇ ਬੜੇ ਵਧੀਆ ਸ਼ਬਦਾਂ ਨਾਲ ਤਾਮੀ ਸਾਹਿਬ ਦੀ ਸ਼ਖੀਰ ਪਰ ਗੱਲ ਕੀਤੀ ਆ ਤਾਮੀ ਸਾਹਿਬ ਦਾ ਪਰਿਵਾਰ ਉਹਨਾਂ ਦਾ ਪਛੋਕੜ ਉਹਨਾਂ ਦੀ ਸੇਵਾ ਮੈਨੂੰ ਲੱਗਦਾ ਬਹੁਤ ਘੱਟ ਲੋਕ ਹੈ ਜਿਨ੍ਹਾਂ ਦਾ ਇਹ ਜਾ ਹਿਸਟੋਰੀਕ ਇਤਿਹਾਸ ਹੋਇਆ ਸਾਨੂੰ ਬੜੀ ਖੁਸ਼ੀ ਹੈ ਕਿ ਜਦੋਂ ਅੱਜ ਦੇ ਦੌਰ ਵਿੱਚ ਜਦੋਂ बड़े हमले ਆਪਣੇ ਤੇ ਹੋ ਰਿਹਾ ਹੈ ਅੱਜ ਜਿਹੜੀ ਹਾਲਾਤ ਆਪਣੇ ਸਿੱਖ ਕੌਮ ਨਾਲ ਜਿਹੜਾ ਧੱਕੇ ਦਾ ਹਾਲਾਤ ਬਣੇ ਪਏ ਹੈ ਟਟ ਕੇ ਮੁਕਾਬਲਾ ਕਰਨ ਦੀ ਲੋੜ ਹੈ ਕੌਮ ਨੂੰ ਦੇਖੋ ਆਪਣੀ ਤਾਕਤ ਕੌਮ ਦੀ ਤਾਕਤ ਆਪਣੇ ਗੁਰੂ ਘਰਾਂ ਤੋਂ ਆਉਂਦੀ ਹੈ ਤਖਸਾਲਾਂ ਤੇ ਆਪਣ ਸ਼ਕਤੀ ਮਿਲਦੀ ਹੈ ਤੁਸੀਂ ਦੇਖਿਆ ਹੈ ਕਿ ਜਿਵੇਂ ਤੱਕ ਹਜ਼ੂਰ ਸਾਹਿਬ ਤੋਂ ਲੈ ਕੇ ਤੱਕ ਪਟਨਾ ਸਾਹਿਬ ਤੋਂ ਲੈ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲੈ ਕੇ ਉਹਦੇ ਬਾਅਦ ਐਸਜੀਪੀਸ਼ ਨੂੰ ਤੋੜ ਕੇ ਹਰਿਆਣਾ 'ਚ ਕਬਜ਼ੇ ਕਰਕੇ ਬਾਰਡਰ ਤੇ ਆਪਣੇ ਕੁਸ਼ਮਣ ਪਹੁੰਚੇ ਪਏ ਐ ਤੇ ਇਸ ਸਮੇਂ 'ਚ ਆਪਣੀ ਸਾਰੀ ਸੂਚੀ ਕੌਮ ਨੂੰ ਇਕੱਠੇ ਹੋ ਕੇ ਆਪਣੀ ਏਕਤਾ ਇਕੱਠੇ ਹੋ ਕੇ ਆਪਣੇ ਦੁਸ਼ਮਣਾਂ ਨੂੰ ਪਛਾਨੀਏ ਤੇ ਆਪਣੀ ਕੌਮ ਇਕੱਠੇ ਹੋ ਕੇ ਲੜਾਈ ਲੜੀਏ ਤਾਂ ਹੀ ਆਪਾਂ ਜਿੱਤ ਸਕਾਂਗੇ ਐਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡਾ ਮਾਨ ਰੱਖਿਆ ਤਾਮੀ ਸਾਹਿਬ ਨੇ ਪਾਰਟੀ ਦੇ ਵਫਾਦਾਰ ਸਪਾਈ ਹੈ ਪੂਰੀ ਜ਼ਿੰਦਗੀ ਇਹਨਾਂ ਨੇ ਪਾਰਟੀ ਦੀ ਸੇਵਾ ਵਾਸਤੇ ਲਾਈ ਹੈ ਤੇ ਇਹਨਾਂ ਦੇ ਸਮੇਂ 'ਚ ਐਸਜੀਪੀਸੀ ਨੇ ਬਹੁਤ ਵਧੀਆ ਕਾਰਜ ਕਰ ਲਈ ਰਹੀ ਹੈ ਤੇ ਮੈਨੂੰ ਅੱਜ ਬੜੀ ਖੁਸ਼ੀ ਹੈ ਤੇ ਮੈਂ ਧੰਨਵਾਦ ਕਰਦਾ ਤਾਮੀ ਸਾਹਿਬ ਦਾ ਜਿਹਨੇ ਸਾਰੀ ਸਮੂਹੀ ਸੰਗਤ ਦੀ ਭਾਵਨਾ ਨੂੰ ਸਮਝ ਕੇ ਆਪਣੀ ਜ਼ਿੰਮੇਵਾਰੀ ਵਾਪਸ ਲੈ ਲਈ ਹੈ ਬਾਈ ਜਿੰਗਾ ਖਾਲਸਾ